ਪੰਜਾਬ ਸਰਕਾਰ ਨੇ ਰਾਜ ਦੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਵਾਸਤੇ ਜੋ ਕਦਮ ਹੁਣ ਚੁੱਕੇ ਨੇ, ਉਹ ਬਹੁਤ ਪਹਿਲੋਂ ਲੈਣੇ ਚਾਹੀਦੇ ਸਨ... ਮੀਡੀਆ 'ਚ ਖਬਰਾਂ ਮੁਤਾਬਕ ਖੇਤੀਬਾੜੀ ਕਰਜ਼ਾ ਰਾਹਤ ਬਿੱਲ ਉੱਤੇ ਕਿਸਾਨਾਂ ਅਤੇ ਆੜ੍ਹਤੀਆਂ ਦਰਮਿਆਨ ਸਹਿਮਤੀ ਬਣਾਉਣ ਲਈ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ... ਇਸ 'ਚ ਚਾਰ ਮੰਤਰੀ ਵੀ ਸ਼ਾਮਲ ਨੇ... ਸਰਕਾਰ ਨੇ ਇਸ ਕਮੇਟੀ ਨੂੰ ਦੋ ਹਫ਼ਤਿਆਂ 'ਚ ਰਿਪੋਰਟ ਦੇਣ ਲਈ ਹਦਾਇਤਾਂ ਦਿੱਤੀਆਂ ਨੇ... ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਕਿ ਆਗਾਮੀ ਬਜਟ ਸੈਸ਼ਨ 'ਚ ਇਹ ਬਿੱਲ ਪਾਸ ਕੀਤਾ ਜਾ ਸਕੇ... ਜ਼ਾਹਿਰ ਹੈ ਕਿ ਸਰਕਾਰ ਵੱਲੋਂ ਕਾਨੂੰਨ ਬਣਾਉਣ ਦੀ ਤਿਆਰੀ ਖੱਬੇ ਪੱਖੀ ਕਿਸਾਨ ਜਥੇਬੰਦੀਆਂ ਦੇ ਦਬਾਅ ਹੇਠ ਆਰੰਭ ਕੀਤੀ ਗਈ ਹੈ... ਬਹੁਤ ਸਾਰੀਆਂ ਕਿਸਾਨੀ ਜਥੇਬੰਦੀਆਂ ਨੇ ਬਾਦਲ ਪਿੰਡ ਨੂੰ ਘੇਰਾ ਪਾਉਣ ਵਾਸਤੇ ਆਪਣੀ ਮੁਹਿੰਮ ਅੱਜ ਕੱਲ੍ਹ ਸ਼ੁਰੂ ਕੀਤੀ ਹੋਈ ਹੈ... ਇਹ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਨੇ ਕਿ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਹੀ ਮੁਆਵਜ਼ਾ ਦਿੱਤਾ ਜਾ ਸਕੇ... ਇਸੇ ਤਰ੍ਹਾਂ ਉਹ ਮੰਗ ਕਰ ਰਹੇ ਨੇ ਕਿ ਜਿਹੜੇ ਕਿਸਾਨਾਂ ਦੀ ਫਸਲ ਖਰਾਬ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਅਤੇ ਕਿਸਾਨ ਮਜ਼ਦੂਰਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ... ਇੱਕ ਅੰਦਾਜ਼ੇ ਮੁਤਾਬਕ ਇਸ ਵੇਲੇ ਪੰਜਾਬ ਦੇ ਕਿਸਾਨਾਂ ਸਿਰ ਸੱਠ ਤੋਂ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੈ... ਇਸ ਚੋਂ ਕਰੀਬ ਵੀਹ ਪੱਚੀ ਫੀਸਦੀ ਕਰਜ਼ਾ ਆੜ੍ਹਤੀਆਂ ਦੇ ਸਿਰੋਂ ਹੈ ਅਤੇ ਬਾਕੀ ਇਹ ਕਰਜ਼ਾ ਕਿਸਾਨਾਂ ਨੇ ਬੈਂਕਾਂ ਦਾ ਦੇਣਾ ਹੈ... ਜਿਹੜਾ ਬਿੱਲ ਸਰਕਾਰ ਹੁਣ ਵਿਧਾਨ ਸਭਾ 'ਚ ਲਿਆਉਣ ਜਾ ਰਹੀ ਹੈ, ਇਸ ਦਾ ਖਰੜਾ ਸਭ ਤੋਂ ਪਹਿਲਾਂ ਦੋ ਹਜ਼ਾਰ ਛੇ 'ਚ ਤਿਆਰ ਕੀਤਾ ਗਿਆ ਸੀ... ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕਦਮ ਨੂੰ ਸਿਰੇ ਚੜਾਉਣ ਲਈ ਨਾ ਤਾਂ ਅਮਰਿੰਦਰ ਸਿੰਘ ਸਰਕਾਰ ਨੇ ਢੁਕਵੀਂ ਤੇਜ਼ੀ ਲਿਆਂਦੀ ਅਤੇ ਨਾ ਹੀ ਅਕਾਲੀ ਭਾਜਪਾ ਸਰਕਾਰ ਨੇ ਪਿਛਲੇ ਨੌਂ ਸਾਲਾਂ 'ਚ ਕੋਈ ਕੋਸ਼ਿਸ਼ ਕੀਤੀ... ਚਲੋ, ਦੇਰ ਆਏ ਦਰੁਸਤ ਆਏ, ਭਾਵੇਂ ਕਿਸਾਨੀ ਜਥੇਬੰਦੀਆਂ ਦੇ ਦਬਾਅ ਹੇਠ ਜਾਂ ਆਗਾਮੀ ਚੋਣਾਂ ਦੇ ਡਰ ਕਰਕੇ ਹੀ ਸਹੀ, ਸਰਕਾਰ ਨੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਕੋਈ ਕਦਮ ਤਾਂ ਹੁਣ ਚੁੱਕੇ ਨੇ।